ਚੌਪਰ ਪਿਆਗਾ, ਕਣਕ ਵਾਲੀਆਂ ਜ਼ੀਰੋ ਡਰਿੱਲਾਂ ਆ ਗਈਆਂ, ਦੂਜੀਆਂ ਮਸ਼ੀਨਾਂ ਆ ਗਈਆਂ ਬੀਜਣ ਵਾਲੀਆਂ। ਤੇ ਇੱਧਰ ਦੇਖ ਸਕਦੇ ਹੋ ਭਰਮਾਰ ਆ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਤਾਂ ਇਹੀ ਪਈਆਂ ਬਾਈ ਕੋਲ। ਚੌਦਾਂ ਤਵੀਆਂ ਮਿਲ ਜਾਣਗੀਆਂ, ਹਲ ਮਿਲ ਜਾਣਗੇ। ਇਧਰਲੀ ਸਾਈਡ ਮਿੱਤਰੋ ਰੂਟਾਵੇਟਰ ਵੀ ਪਏ ਆ। ਉਹ ਤੂੜੀ ਵਾਲੀਆਂ ਮਸ਼ੀਨਾਂ ਦੇ ਟਾਇਰ ਪਏ ਨੇ, ਇਹ ਲਿਜਾ ਸਕਦੇ ਹੋ। ਤਵੀਆਂ ਵਾਲੇ ਤਵੇ ਪਏ ਨੇ। ਤੇ ਇੱਥੇ ਪੁਲੀਆਂ ਦਾ ਦੇਖ ਸਕਦੇ ਹੋ ਮਿੱਤਰੋ, ਪੂਰੇ ਦਾ ਪੂਰਾ ਫੁੱਲ ਸਟਾਕ ਪਿਆ ਬਾਈ ਕੋਲ। ਪੁਲੀਆਂ ਪੁਲੀਆਂ ਪਈਆਂ ਨੇ ਇਧਰਲੀ ਸਾਈਡ, ਸਾਰੀਆਂ ਪੁਲੀਆਂ ਪਈਆਂ ਨੇ। ਉਦੋਂ ਬਾਅਦ ਦੇ ਵਿੱਚ ਆ ਆਪਣੇ ਮਗਰਲੇ ਫੱਟੇ ਪਏ ਆ ਰੂਟਾਵੇਟਰ ਦੇ। ਚਾਰ ਇੰਚੀ ਹਿੱਸਾ ਨਵਾਂ ਜੈਕ ਆ, ਜਮਾ ਨਵੀਂ ਟਰਾਲੀ ਆ ਬਾਈ ਕੋਲ। ਤੇ ਇਦੋਂ ਅੱਗੇ ਜਮਾ ਨਵੀਂ ਮਸ਼ੀਨ ਵੀ ਖੜੀ ਆ ਤੂੜੀ ਵਾਲੀ। ਤੇ ਇਹ ਵੀ ਕਿਰਾਏ ਤੇ ਲਿਜਾ ਸਕਦੇ ਹੋ ਤੁਸੀਂ, ਮਸ਼ੀਨ ਵੀ ਮੁੱਲ ਵੀ ਲਿਜਾ ਸਕਦੇ ਹੋ, ਕਿਰਾਏ ਦੀ ਆਪਸ਼ਨ ਵੀ ਹੈਗੀ ਆ। ਉਦੋਂ ਅੱਗੇ ਆ ਗਈ ਮਿੱਤਰੋ ਜਗਤਜੀਤ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਖੜੇ ਆ ਮਿੱਤਰੋ ਪਿੰਡ ਰੱਲੇ ਦੇ ਵਿੱਚ। ਸੋ ਬੈਕ ਸਾਈਡ ਤੇ ਤੁਹਾਨੂੰ ਸੰਦ ਪੈੜਾ ਖੜਾ ਸਾਰਾ ਦਿਸ ਗਿਆ ਹੋਣਾ। ਤੇ ਬਾਈ ਕਾਕੇ ਕੋਲ ਪਹੁੰਚਿਆ ਮਿੱਤਰੋ, ਰੱਲੇ ਵਾਲੇ ਕੋਲ, ਤੇ ਜਿਹਦੇ ਕੋਲ ਕਿਸਾਨੀ ਵਾਲੇ ਸਾਰੇ ਇੰਪਲੀਮੈਂਟ ਕਬਾੜ ਦੇ ਰੂਪ ਦੇ ਵਿੱਚ ਹੁੰਦੇ ਆ। ਕਬਾੜ ਦੇ ਵਿੱਚ ਨਹੀਂ ਕਹਿ ਸਕਦੇ, ਨਵੀਆਂ ਮਸ਼ੀਨਾਂ, ਨਵੇਂ ਸੰਦ ਸਾਧਨ ਹੀ ਹੁੰਦੇ ਆ ਲਗਭਗ, ਕਿਉਂਕਿ ਕੁਛ ਵੀਰ ਬਾਹਰ ਬੂਰ ਪਾ ਜਾਂਦੇ ਆ, ਉਹ ਵੀ ਇਹਨਾਂ ਨੂੰ ਸੰਦ ਕਟਾ ਜਾਂਦੇ ਆ। ਤੇ ਬੈਕ ਸਾਈਡ ਤੇ ਇਹਨਾਂ ਦਾ ਦੌਰ ਆਉਣ ਵਾਲਾ ਹੁਣ। ਵੱਡੀ ਗੱਲ ਜਗਤਜੀਤ ਦੀ ਮਿੱਤਰੋ ਤੂੜੀ ਵਾਲੀ ਮਸ਼ੀਨ ਆ ਖੜੀ ਆ, ਤੇ ਜਗਤ ਜਗਤਜੀਤ ਦੀ ਵੀ ਨਾਲ ਆ ਖੜੀ ਆ। ਤੇ ਦੁਬਾਰਾ ਦੇ ਵਿੱਚ ਵਿਸ਼ਵਕਰਮਾ ਖੜੀ ਆ ਇੱਕ। ਤੇ ਇਹ ਸਭ ਤੋਂ ਵੱਡੀ ਗੱਲ ਕੇਐਸ ਵੀ ਖੜੀਆਂ ਵੀਰ ਕੋਲ, ਚਾਰ ਕੇਐਸ ਮਸ਼ੀਨਾਂ ਨੇ, ਉਹ ਫਰੰਟ ਦੇ ਉੱਤੇ ਲੱਗੀਆਂ ਹੋਈਆਂ ਨੇ। ਕੈਮਰਾ ਮਾਰਦੀ ਕਿ ਨਾ, ਚਾਰ ਕੇਐਸ ਨੇ। ਆਹ ਜਗਤਜੀਤ ਆ ਗਈ, ਉਧਰ ਕੇਐਸ ਜਮਾ ਨਵੀਂ ਇੱਕ ਜਗਤਜੀਤ ਆ ਗਈ। ਤੂੜੀ ਵਾਲੀਆਂ ਮਸ਼ੀਨਾਂ ਤੋਂ ਲਾ ਕੇ ਵੀਰ ਕੋਲ ਤੁਹਾਨੂੰ ਸਾਰਾ ਕੁਝ ਮਿਲ ਜੂ। ਤੋਂ ਵੀਡੀਓ ਨਾਲ ਲਾਸਟ ਤੱਕ ਬਣੇ ਰਹੋ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵੀ ਕੀ ਕੀ ਧਮਾਕੇ ਆ ਵੀਰ ਕੋਲ। ਤੇ ਸਭ ਤੋਂ ਵੱਡੀ ਗੱਲ ਇਹ ਰੈਂਟ ਤੇ ਵੀ ਮਿਲ ਜਾਂਦੀਆਂ, ਜਿਵੇਂ ਕਿਸੇ ਵੀਰ ਨੇ ਕਿਰਾਏ ਤੇ ਲੈਣੀ ਆ ਮਸ਼ੀਨ ਲੈਣੀ ਆ, ਟਰਾਲੀ ਲੈਣੀ ਆ, ਸਾਰਾ ਕੁਝ ਮਿਲ ਜੂ। ਤੇ ਉਦੋਂ ਅੱਗੇ ਆ ਗਏ ਮਿੱਤਰੋ ਹੜੰਬੇ। ਅੱਜ ਬਾਅਦ ਆ ਗਏ ਜੀ ਹੜੰਬੇ। ਉਹ ਪਿਛਲੀ ਸਾਈਡ ਆ ਗਈਆਂ ਮਿੱਤਰੋ ਆਪਣਾ ਕੀ ਹੁੰਦੀ ਆ ਉਹ ਮਿੱਟੀ ਵਾਲੀ ਮਸ਼ੀਨ, ਇਹਦਾ ਹੋਰ ਵੱਜਦੀ, ਇਹਦਾ ਨਾਂ ਕੁਝ ਹੋਰ ਆ। ਮਿੱਟੀ ਵਾਲੀ ਮਸ਼ੀਨ ਆ ਗਈ। ਤੇ ਉਦੋਂ ਨਾਲ ਇੱਧਰਲੀ ਸਾਈਡ ਆ ਗਈ ਮਿੱਤਰੋ ਸਟੈਂਡਰਡ ਵਾਲੀ ਵੱਡੀ ਕੰਬਾਈਨ ਆ ਗਈ। ਤੇ ਇੱਧਰ ਸੱਤ ਸੌ ਪੈਂਤੀ ਹਰਾ ਵੀ ਖੜਾ ਤੇ ਸੱਤ ਸੌ ਪੈਂਤੀ ਨੀਲਾ ਵੀ ਖੜਾ। ਤੇ ਹੁਣ ਜਦੋਂ ਨੀਲੇ ਦੇ ਗੱਲ ਜਿਵੇਂ ਕਹਿੰਦੇ ਜੱਸੀ ਆਈ ਗਈ, ਤਾਂ ਉਦੋਂ ਅੱਗੇ ਫਾਰਮ ਟਰੈਕ ਵੀ ਨੀਲਾ ਖੜਾ। ਤੇ ਮਸ਼ੀਨ ਨਾ ਇਕੱਲੀ ਮਸ਼ੀਨਾਂ ਨਹੀਂ ਹੈਗੀਆਂ ਵੀ ਬਾਈ ਨੇ ਨਵੀਆਂ ਦਿਖਾਤੀਆਂ ਸ਼ੁਰੂ ਦੇ ਵਿੱਚ ਵੀ ਨਵੀਆਂ ਕਿਰਾਏ ਤੇ ਮਿਲਣਗੀਆਂ। ਤੇ ਮਸ਼ੀਨਾਂ ਦਾ ਮਿੱਤਰੋ ਕਿਸੇ ਵੀ ਮਸ਼ੀਨ ਦਾ ਤੁਸੀਂ ਕੋਈ ਵੀ ਪਾਰਟ ਲੈਣਾ, ਚਾਹੇ ਤੁਸੀਂ ਆਹ ਪੱਖਾ ਲੈਣਾ, ਕੋਈ ਪੁਲੀ ਲੈਣੀ ਆ, ਕੋਈ ਗੇਅਰ ਲੈਣਾ, ਕੋਈ ਵੀ ਚੀਜ਼ ਲੈਣਾ, ਚਾਹੇ ਕ੍ਰਾਸ ਹੀ ਲੈਣਾ, ਟਾਇਰ ਲੈਣੇ ਆ, ਟਾਇਰ ਵੀ ਮਿਲ ਜਾਣਗੇ, ਸਾਰਾ ਕੁਝ ਮਿਲ ਜੂ ਤੁਹਾਨੂੰ। ਉਸ ਤੋਂ ਬਾਅਦ ਦੇ ਵਿੱਚ ਉਧਰ ਹੜੰਬੇ ਦਿਖਾਤੇ, ਕੰਬਾਈਨ ਦਿਖਾਤੀ। ਇਸ ਤੋਂ ਬਾਅਦ ਦੇ ਵਿੱਚ ਕਣਕ ਬਿਜਾਈ ਵਾਲੀਆਂ ਮਸ਼ੀਨਾਂ, ਇਹਦਾ ਵੀ ਦੌਰ ਜਿਵੇਂ ਕਹਦੀ ਹਜੇ ਤਾਜ਼ਾ ਤਾਜ਼ਾ ਲੰਘਿਆ। ਬਹੁਤ ਵੀਰਾਂ ਲੈਣ ਵੇਲੇ ਸੋਚਦੇ ਆ। ਤੇ ਇੱਕ ਵਾਰ ਆਪਾਂ ਸਾਰੇ ਦੀ ਨਿਗਾਹ ਮਰਵਾ ਦਾਂਗੇ। ਇੱਧਰ ਚੌਪਰ ਪਿਆਗਾ, ਕਣਕ ਵਾਲੀਆਂ ਜ਼ੀਰੋ ਡਰਿੱਲਾਂ ਆ ਗਈਆਂ, ਦੂਜੀਆਂ ਮਸ਼ੀਨਾਂ ਆ ਗਈਆਂ ਬੀਜਣ ਵਾਲੀਆਂ। ਤੇ ਇੱਧਰ ਦੇਖ ਸਕਦੇ ਹੋ ਭਰਮਾਰ ਆ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਤਾਂ ਇਹੀ ਪਈਆਂ ਬਾਈ ਕੋਲ। ਤੇ ਸਟੈਂਡਰਡ ਵਾਲੀ ਵੱਡੀ, ਤੇ ਇਹਦਾ ਵੀ ਜੇ ਕਿਸੇ ਵੀਰ ਨੇ ਕੋਈ ਪਾਰਟ ਲੈ ਕੇ ਜਾਣਾ, ਕਹਿੰਦੇ ਕਿਸੇ ਵੀਰ ਕੋਲ ਕੰਬਾਈਨ ਹੁੰਦੀ ਆ, ਕੋਈ ਪਾਰਟ ਗਲ ਜਾਂਦਾ, ਸੜ ਜਾਂਦਾ, ਚੇਂਜ ਕਰਨਾ, ਤਾਂ ਇੱਥੋਂ ਸਸਤੇ ਰੇਟ ਦੇ ਵਿੱਚ ਲਿਜਾ ਸਕਦਾ। ਤੇ ਉਦੋਂ ਅੱਗੇ ਆ ਜੀ ਕਿਰਾ ਇੱਧਰ ਤੇ ਇੱਕ ਆਹ ਆ ਗਿਆ ਮਿੱਤਰੋ ਪੁਰਜਾ ਹੋਰ, ਇਹ ਆ ਗਈ ਜ਼ੀਰੋ ਡਰਿਲ। ਤੇ ਜ਼ੀਰੋ ਡਰਿਲ ਦੀ ਆਪਾਂ ਗੱਲ ਕਰੀਏ, ਜਮਾ ਨਵੀਂ ਹੀ ਪਈ ਆ, ਦੇਖ ਸਕਦੇ ਹੋ ਮਿੱਤਰੋ। ਤੇ ਮਾਡਲ ਵੀ ਨਹੀਂ ਪਤਾ ਇੱਥੇ ਬੰਗਾਂ ਦਾ ਲਿਖਿਆ ਹੋਵੇ, ਨਵੇਂ ਮਾਡਲ 'ਚ ਹੀ ਹੋਵੇ। ਤੇ ਜਮਾ ਨਵੀਂ ਮਸ਼ੀਨ ਪਈ ਆ। ਟਰਾਲੀ ਆ ਗਈ ਜੀ ਲੈਫਟ ਵਾਲੀ, ਕੰਪਿਊਟਰ ਗਰਾਹ ਪਿਆ, ਡੋਲੂ ਗਰਾਹ ਪਿਆ। ਉਹ ਖੜਾ ਮਿੱਤਰੋ ਕੰਪਿਊਟਰ ਗਰਾਹ, ਉਧਰ ਮਾਰਦੀ ਕੈਮਰਾ, ਉਹ ਖੜਾ ਕੰਪਿਊਟਰ ਗਰਾਹ, ਕੰਪਿਊਟਰ ਗਰਾਹ ਵੀ ਆ ਮਿੱਤਰੋ। ਟਰਾਲੀਆਂ ਦੇ ਸਾਈਜ਼ ਦੇਖ ਸਕਦੇ ਹੋ। ਕਿਸੇ ਵੀਰ ਨੇ ਕੋਈ ਟਰਾਲੀ ਵਾਲੀ ਜਾਲੀ ਲੈਣੀ ਆ, ਉਹ ਮਿਲ ਜੂ। ਪੀਟਰ ਜਿਹੜਾ ਖੜਾ ਉਧਰਲੀ ਸਾਈਡ, ਮੈਨੂੰ ਲੱਗਦਾ ਬਾਈ ਬਲੈਰੋ ਵੀ ਲਾਈ ਖੜਾ ਲਿਆ ਕੇ ਕਬਾੜ 'ਚ। ਤੇ ਇੱਧਰ ਐ ਨੂੰ ਘੁਮਾਈ ਕਿਰਾ ਕੈਮਰਾ, ਇੱਧਰ ਆ ਗਈ ਮਿੱਤਰੋ, ਮੈਨੂੰ ਲੱਗਦਾ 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 ਆਹ ਪੁਰਜਾ, ਇਹ ਪੁਰਜਾ ਹੈਗਾ ਭੱਠੇ ਵਾਲੀ ਮਿੱਟ, ਉਹ ਆਪਣਾ ਮਿੱਟੀ ਰਲਾਉਣ ਵਾਲਾ, ਇਹ ਉਹ ਆ ਗਿਆ ਮਿੱਤਰੋ। ਤੇ ਆ ਉਤਲੀ ਸਾਈਡ ਦੇਖ ਸਕਦੇ ਹੋ, ਮੈਨੂੰ ਲੱਗਦਾ ਮਸ਼ੀਨ ਦਾ ਪਿਆ ਪੁਰਜਾ ਇਹ। ਪਿੱਟਰ ਰੇੜੇ ਰੇੜੇ ਸਾਰਾ ਕੁਝ ਮਿਲ ਜੂ ਤੁਹਾਨੂੰ। ਤੇ ਬਾਕੀ ਸਪੇਅਰ ਪਾਰਟ ਬਾਈ ਦਾ ਟਰਾਲੀ ਦਾ ਬੈੱਡ ਪਿਆ, ਇਧਰਲੀ ਸਾਈਡ ਵੀ ਖਿਲਾਰ ਕੇ ਸਿੱਟਿਆ ਪਿਆ ਸਾਰਾ ਕੁਝ। ਤੇ ਆ ਗਿਆ ਲੈਂਡ ਫੋਰਸ ਦਾ ਮਿੱਤਰੋ, ਦੇਖ ਸਕਦੇ ਹੋ। ਤੇ ਇੱਧਰ ਚੱਕੀ ਚੁੱਕੀ ਆਪਣਾ ਲਾਈਟਰ ਵਾਲੀ ਮਸ਼ੀਨ ਵੀ ਤੁਹਾਨੂੰ ਐ ਮੰਨ ਕੇ ਚੱਲੋ ਇਹ ਕਬਾੜ ਦੇ ਵਿੱਚ ਮਿੱਤਰੋ ਸਾਰਾ ਕੁਝ ਮਿਲ ਜੂ। ਜੇ ਆਪਾਂ ਗੱਲ ਕਰੀਏ ਵੀ ਇਹ ਇਹ ਕਬਾੜ ਆ ਜਿਹੜਾ ਆਪਣਾ ਪਟਿਆਲੇ ਵਾਲੇ ਕਬਾੜ ਨੂੰ ਫੇਲ ਕਰਦਾ ਇੱਕ ਤਰੀਕੇ ਨਾਲ, ਕਿਉਂਕਿ ਉੱਥੇ ਤੁਹਾਨੂੰ ਉਹ ਪੁਰਜਾ ਨਹੀਂ ਮਿਲਣਾ। ਲੈਂਟਰ ਪਾਉਣ ਵਾਲੀ ਮਸ਼ੀਨ ਵੀ ਬਾਈ ਕੋਲ ਖੜੀ ਆ। ਤੇ ਉਦੋਂ ਬਾਅਦ ਦੇ ਵਿੱਚ ਆਹ ਪਿਆ ਸੰਦ ਪੈੜਾ ਸਾਰਾ ਖੋਲ ਕੇ ਧਰਿਆ। ਤੇ ਹੁਣ ਤੁਹਾਨੂੰ ਇੱਕ ਹੋਰ ਖਜ਼ਾਨੇ ਵੱਲ ਲੈ ਕੇ ਚੱਲਦੇ ਆ। ਤੇ ਉਹ ਟਾਇਰ ਪਏ ਆ ਮਿੱਤਰੋ ਟਰੈਕਟਰ ਦੇ ਵੱਡੇ ਟਾਇਰ ਆ ਗਏ ਟਰਾਲੀਆਂ ਵਾਲੇ, ਰੈਂਬ ਰੂੰਬ ਵਧੀਆ ਕੰਡੀਸ਼ਨ ਦੇ ਵਿੱਚ। ਆਹ ਦੇਖ ਸਕਦੇ ਹੋ ਰੈਂਬ ਮਿੱਤਰੋ ਕਿੰਨਾ ਚੰਗਾ ਪਿਆ, ਜਮਾ ਬੇਦਾਗ, ਜਮਾ ਸਾਫ਼ ਰੈਂਬ ਪਿਆ। ਕਿਸੇ ਵੀਰ ਨੇ ਟਰਾਲੀ ਟਰੂਲੀ ਦਾ ਕੋਈ ਤੜਕਿਆ ਹੁੰਦਾ ਲੈਣਾ ਹਨਾ। ਤੇ ਉਦੋਂ ਬਾਅਦ ਦੇ ਵਿੱਚ ਖਜ਼ਾਨੇ ਵਾਲੀ ਜਿਵੇਂ ਸੁਣਨੇ ਨਾਲ ਮੈਂ ਗੱਲ ਕਰਕੇ ਆਇਆ, ਆਹ ਨਲਕੇ ਪਏ ਆ ਮਿੱਤਰੋ, ਚੌਲਾਂ ਦਾ ਟਾਈਮ ਆਉਣ ਵਾਲਾ ਤੇ ਡਿਲੀਵਰੀ ਆ ਜਿਹੜੀ ਹਰ ਵੀਰ ਦੀ ਕਿਸੇ ਨਾ ਕਿਸੇ ਮੋਟਰ ਨੇ ਮੰਗ ਹੀ ਲੈਣੀ ਆ। ਤੇ ਇੱਧਰ ਮਾਰ ਕੈਮਰਾ ਮਿੱਤਰੋ, ਆਹ ਪਿਆ ਤੂੜੀ ਵਾਲੀ ਮਸ਼ੀਨਾਂ ਦਾ ਜਿਹੜਾ ਹੁਣ ਟਾਈਮ ਆਉਣਾ, ਐ ਮੰਨ ਲਓ ਵੀ ਪੰਦਰਾਂ ਵੀਹ ਦਿਨਾਂ ਨੂੰ ਲਗਭਗ ਰਿਪੇਅਰ ਪੂਰ ਲੋਕਾਂ ਨੇ ਕਰਨ ਲੱਗ ਗਈ ਐ ਹੁਣ ਹਨਾ ਵੀਰ। ਆਹ ਚੀਜ਼ ਆ ਜਿਹੜੀ ਇਹਦੀ ਹਰੇਕ ਕਿਸਾਨ ਵੀਰ ਨੂੰ ਲੋੜ ਰਹਿੰਦੀ ਹੈ, ਕਿਉਂ ਕੱਟ ਕੁੱਟ ਲੱਗ ਜਾਂਦੇ ਆ ਟਾਇਰਾਂ ਦੇ ਵਿੱਚ। ਸੋ ਤੂੜੀ ਵਾਲੀਆਂ ਮਸ਼ੀਨਾਂ ਦੇ ਟਾਇਰ ਪਏ ਨੇ, ਇਹ ਲਿਜਾ ਸਕਦੇ ਹੋ। ਤਵਿਆਂ ਵਾਲੇ ਤਵੇ ਪਏ ਨੇ ਤੇ ਗੇਅਰ ਪਏ ਨੇ। ਤੇ ਉਦੋਂ ਬਾਅਦ ਦੇ ਵਿੱਚ ਆਹ ਖਜ਼ਾਨਾ, ਆਹ ਜਮਾ ਖਜ਼ਾਨਾ। ਇਹ ਖਜ਼ਾਨਾ ਕਿਵੇਂ ਆ? ਇਹ ਖਜ਼ਾਨਾ ਹੈਗਾ ਮਿੱਤਰੋ ਇਸ ਲੋਟ, ਜੇ ਕਿਸੇ ਵੀਰ ਨੇ ਮੰਨ ਕੇ ਚਲੋ ਕੇਐਸ ਲੈ ਲਈ ਜਾਂ ਜਗਜੀਤ ਲੈ ਲਈ, ਚੱਕਰ ਨਹੀਂ ਮਿਲਦੇ, ਪੁਲੀ ਚੇਂਜ ਕਰਨੀ ਆ, ਵੱਡੀ ਛੋਟੀ ਕਰਨੀ ਆ, ਟਰੈਕਟਰ ਨਾਲ ਚੱਕਰ ਮਿਲਾਉਣੇ ਆ, ਜ਼ੋਰ ਵੱਧ ਮਾਰਦਾ, ਉੱਥੇ ਪੁਲੀਆਂ ਦੀ ਬੰਦਾ ਕਰਦਾ ਹੁੰਦਾ ਮਤਲਬ ਵੱਡੀ ਛੋਟੀ। ਤੇ ਇੱਥੇ ਪੁਲੀਆਂ ਦਾ ਦੇਖ ਸਕਦੇ ਹੋ ਮਿੱਤਰੋ, ਪੂਰੇ ਦਾ ਪੂਰਾ ਫੁੱਲ ਸਟਾਕ ਪਿਆ ਬਾਈ ਕੋਲ, ਪੁਲੀਆਂ ਹੀ ਪੁਲੀਆਂ ਪਈਆਂ ਨੇ। ਇਧਰਲੀ ਸਾਈਡ ਸਾਰੀਆਂ ਪੁਲੀਆਂ ਪਈਆਂ ਨੇ। ਉਦੋਂ ਬਾਅਦ ਦੇ ਵਿੱਚ ਆ ਆਪਣੇ ਮਗਰਲੇ ਫੱਟੇ ਪਏ ਆ ਰੂਟਾਵੇਟਰ ਦੇ। ਇਹ ਵੀ ਜ਼ਿਆਦਾਤਰ ਮੈਂ ਦੇਖਿਆ ਵੀ ਆਪਣੇ ਗਲ ਜਾਂਦੇ ਨੇ, ਕਿਉਂਕਿ ਕੰਪਨੀ ਕੰਨਿਓ ਜੇ ਹੈਵੀ ਨਹੀਂ ਆਉਂਦਾ ਹਨਾ, ਉਹ ਗਲ ਜਾਂਦਾ ਹੈਗਾ। ਤੇ ਇਹ ਜਮਾ ਫੁੱਲ ਸਾਫ ਪਿਆ, ਨੇੜੇ ਕੈਮਰਾ ਮਾਰਦੀ ਕਿਰਾ ਮਨ ਐਕਸ ਕਰਕੇ ਦੇਖ ਸਕਦੇ ਹੋ ਮਿੱਤਰੋ, ਲੈਂਡ ਫੋਰਸ ਦੇ ਮਗਰਲੇ ਰੂਟਾਵੇਟਰ ਵਾਲੇ ਫੱਟੇ ਪਏ ਆ, ਜਮਾ ਫੁੱਲ ਸਾਫ। ਤੇ ਆ ਰੂਟਾਵੇਟਰ ਵਾਲਾ ਸਾਈਡ ਵਾਲਾ ਪੈਰ ਜਾ ਪਿਆ, ਤੇ ਆਹ ਪੁਰਜੇ ਆ ਗਏ। ਤੇ ਕੁੱਲ ਮਿਲਾ ਕੇ ਸਾਰਾ ਕੁਝ ਹੀ ਮਿਲ ਜੂ ਬਾਈ ਕੋਲ। ਇੱਧਰਲੀ ਸਾਈਡ ਆ ਗਈ ਮਿੱਤਰੋ ਗੇਅਰ, ਤੂੜੀਆਂ ਵਾਲੀਆਂ ਮਸ਼ੀਨਾਂ ਦੇ ਮਿੱਤਰੋ ਗੇਅਰ ਪਏ ਆ। ਇੱਥੇ ਆਪਣਾ ਕਰਚੇ ਵੱਢਣ ਵਾਲੇ ਰੀਪਰ ਦੇ ਗੇਅਰ ਹੋ ਗਏ, ਗੇਅਰ ਵੀ ਮਿਲ ਜਾਂਦੇ ਆ ਬਾਈ ਕੋਲ। ਰਿੰਬ ਵੀ ਪਏ ਆ ਸਾਫ, ਇੱਧਰ ਡਿਲੀਵਰੀਆਂ ਪਈਆਂ ਤੇ ਹਿੱਸੇ ਵੀ ਮਿਲ ਜਾਂਦੇ ਆ। ਸਾਈਡ ਮਿੱਤਰੋ ਦੇਖ ਸਕਦੇ ਹੋ, ਹਿੱਸੇ ਹੁੱਸੇ ਪਏ ਨੇ ਵੀਰ ਕੋਲ, ਉਹ ਵੀ ਮਿਲ ਜਾਂਦੇ ਆ। ਤੇ ਉਦੋਂ ਅੱਗੇ ਆ ਗਏ ਮਿੱਤਰੋ ਗਾਡਰ, ਇਹ ਵੀ ਮਿਲ ਜਾਂਦੇ ਆ। ਤੇ ਕੱਲਾ ਇਹ ਵੀਰ ਆ ਜਿਹੜਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕੱਲੇ ਸੰਦ ਵੇਚਦੇ ਹੀ ਨਹੀਂ। ਜੇ ਕਿਸੇ ਵੀਰ ਨੇ ਕੋਈ ਵੀ ਕਿਸਾਨੀ ਵਾਲਾ ਇੰਪਲੀਮੈਂਟ ਆਪਦਾ ਸੇਲ ਕਰਨਾ, ਟਰੈਕਟਰ ਹੋ ਗਿਆ, ਕਿਸੇ ਕੋਲ ਹਲ, ਤਵੀਆਂ, ਰੂਟਾਵੇਟਰ, ਤੂੜੀ ਵਾਲੀ ਮਸ਼ੀਨ, ਵੱਡੀ ਮਸ਼ੀਨ, ਕੁਛ ਵੀ ਖੜਾ ਕਿਸਾਨੀ ਵਾਲਾ, ਉਹ ਇਹਨਾਂ ਨਾਲ ਸੰਪਰਕ ਕਰਕੇ ਵੇਚ ਵੀ ਸਕਦਾ। WhatsApp ਤੇ ਮੈਸੇਜ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਉਦੋਂ ਅੱਗੇ ਆ ਗਈਆਂ ਮਿੱਤਰੋ ਟਰਾਲੀਆਂ। ਤੇ ਇੱਧਰ ਦੇਖ ਸਕਦੇ ਹੋ ਟਰਾਲੀ ਖੜੀ ਆ ਮਿੱਤਰੋ, ਪੂਰੀ ਚੰਗੀ, ਫਰਸ਼ ਜਮਾ ਬੇਦਾਗ ਫਰਸ਼ ਪਿਆ, ਵਿੱਚ ਕੈਮਰਾ ਮਾਰਦੇ ਬਾਹਰੋਂ ਵਾਲੇ ਨੂੰ ਯਕੀਨ ਨਹੀਂ ਆਉਣਾ ਵੀ ਇੰਨਾ ਚੰਗਾ ਫਰਸ਼ ਪਿਆ ਇਹਦੇ ਟਰਾਲੀ ਦਾ। ਤੇ ਇਹ ਇਹਦੇ ਹਿੱਸੇ ਦੀ ਗੱਲ ਕਰੀਏ, ਤਿੰਨ ਇੰਚੀ ਹਿੱਸੇ ਦੇ ਵਿੱਚ ਆ। ਤੇ ਇੱਧਰਲੀ ਸਾਈਡ ਨਾਲ ਆ ਗਈ ਲਿਫਟ ਵਾਲੀ ਟਰਾਲੀ, ਇਹ ਵੀ ਤਿੰਨ ਇੰਚੀ ਹਿੱਸੇ ਦੇ ਵਿੱਚ ਆ ਮਿੱਤਰੋ, ਤੇ ਗਿਆਰਾਂ ਛੇ ਸਾਈਜ਼ ਦੇ ਵਿੱਚ ਆ। ਤੇ ਇਹ ਕਿਰਾਏ ਤੇ ਵੀ ਮਿਲ ਜੂ। ਜੇ ਕਈ ਵਾਰੀ ਕਿਸੇ ਵੀਰ ਨੇ ਤੂੜੀ ਵਾਲੀ ਦਾ ਸੀਜ਼ਨ ਲਾਉਣਾ, ਕਿਰਾਏ ਤੇ ਟਰਾਲੀਆਂ ਚਾਹੀਦੀਆਂ ਤਾਂ ਉਹ ਵੀ ਮਿਲ ਜਾਣਗੀਆਂ। ਸਾਰੀਆਂ ਸੁਵਿਧਾਵਾਂ ਤੁਹਾਡੇ ਕੋਲ ਹੈਗੀਆਂ। ਤੇ ਆਹ ਟਰਾਲੀ ਦੇਖ ਸਕਦੇ ਹੋ ਮਿੱਤਰੋ, ਜਮਾਂ ਨਵੀਂ ਖੜੀ ਆ। ਇਹ ਸਾਈਜ਼ ਹੈਗਾ ਗਿਆਰਾਂ ਸਾਢੇ ਛੇ ਤੇ ਪੂਰੀ ਚੰਗੀ ਟਰਾਲੀ ਆ ਤੇ ਜਮਾਂ ਚੌਵੀ ਮਾਡਲ ਆ, ਚੰਗੀ ਨਹੀਂ ਨਵੀਂ ਹੋਈ ਆ ਟਰਾਲੀ। ਤੇ ਇਹਦਾ ਹਿੱਸਾ ਹੈਗਾ ਚਾਰ ਇੰਚੀ ਹਿੱਸਾ, ਨਵਾਂ ਜੈਕ ਆ, ਜਮਾਂ ਨਵੀਂ ਟਰਾਲੀ ਆ ਬਾਈ ਕੋਲ। ਤੇ ਇਦੂੰ ਅੱਗੇ ਜਮਾਂ ਨਵੀਂ ਮਸ਼ੀਨ ਵੀ ਖੜੀ ਆ ਤੂੜੀ ਵਾਲੀ, ਤੇ ਇਹ ਵੀ ਕਿਰਾਏ ਤੇ ਲਿਜਾ ਸਕਦੇ ਹੋ ਤੁਸੀਂ, ਮਸ਼ੀਨ ਵੀ ਮੁੱਲ ਵੀ ਲਿਜਾ ਸਕਦੇ ਹੋ, ਕਿਰਾਏ ਦੀ ਆਪਸ਼ਨ ਵੀ ਹੈਗੀ ਆ। ਉਦੋਂ ਅੱਗੇ ਆ ਗਈ ਮਿੱਤਰੋ ਜਗਤਜੀਤ। ਤੇ ਜਗਤਜੀਤ ਮਸ਼ੀਨ ਦੀ ਗੱਲ ਕਰੀਏ, ਅੱਜ ਕੱਲ੍ਹ ਜਿਵੇਂ ਕਹਦੀਏ ਪੂਰਾ ਦੌਰ ਆ ਗਿਆ, ਬੰਦਾ ਕਹਿੰਦਾ ਵੀ ਪੂਰੀ ਸੁੱਧ ਮਸ਼ੀਨ ਆ ਇਹ। ਤੇ ਉਦੋਂ ਅੱਗੇ ਆ ਗਈ ਮਿੱਤਰੋ ਅੱਠ ਫੁੱਟਾ ਰੂਟਾਵੇਟਰ, ਸੱਤ ਫੁੱਟਾ, ਤੇ ਇੱਧਰ ਆਪਣੇ ਆ ਗਏ ਸੁਪਰ ਸੀਡਰ। ਤੇ ਮਿੱਤਰੋ ਇਹਦੇ ਵੀ ਇਕੱਲਾ ਇਹ ਨਹੀਂ ਹੈਗਾ ਵੀ ਤੁਸੀਂ ਇਹੀ ਲੈ ਕੇ ਜਾਣਾ, ਇਹਦਾ ਜੇ ਕਿਸੇ ਕੋਈ ਵੀਰ ਨੇ ਗੇਅਰ ਗੂਰ ਲੈ ਕੇ ਜਾਣਾ, ਪਾਰਟ ਲੈਣਾ, ਉਹ ਵੀ ਮਿਲ ਜੂ। ਖਿੱਚ ਦੋ ਕੰਮ ਕਰਿਆ ਮਿੱਤਰੋ। ਉਦੋਂ ਅੱਗੇ ਇੱਧਰਲੀ ਸਾਈਡ ਆ ਗਏ ਇੰਜਣ, ਆਪਣੀਆਂ ਬੀਜਣ ਵਾਲੀਆਂ ਮਸ਼ੀਨਾਂ। ਸੋ ਜਿਵੇਂ ਜੇ ਆਪਾਂ ਗੱਲ ਕਰੀਏ, ਇਹ ਵੀਰ ਕੋਲ ਤੁਹਾਡੀਆਂ ਸਾਰੀਆਂ ਲੋੜਾਂ ਦੀ ਪੂਰਤੀ ਹੋ ਜੂ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਲੋਕੇਸ਼ਨ ਦੀ ਗੱਲ ਕਰੀਏ, ਪਿੰਡ ਰੱਲਾ, ਜ਼ਿਲ੍ਹਾ ਮਾਨਸਾ, ਰੋਡ ਦੇ ਉੱਤੇ ਤੁਹਾਨੂੰ ਆਹ ਕੇਐਸ ਮਸ਼ੀਨਾਂ ਦੇ ਜਾਣੀਆਂ ਖੜੀਆਂ ਤੇ ਇੱਥੇ ਹੀ ਸੰਦ ਪੈੜਾ ਸਾਰਾ ਬਾਈ ਦਾ ਖੜਾ। ਨੰਬਰ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ। ਜੇ ਤੁਹਾਨੂੰ ਪੂਰੀ ਵੀਡੀਓ ਤੁਹਾਨੂੰ ਦਿਖਾਤੀ ਵੀ ਕੀ ਕੀ ਚੀਜ਼ਾਂ ਬਾਈ ਕੋਲੋਂ ਮਿਲਦੀਆਂ। ਇੱਧਰ ਮਸ਼ੀਨਾਂ ਖੜੀਆਂ ਨੇ, ਤਵੀਆਂ ਨੇ, ਚੌਦਾਂ ਤਵੀਆਂ ਹੀ ਮਿਲਣਗੀਆਂ, ਚੌਦਾਂ ਤਵੀਆਂ ਮਿਲ ਜਾਣਗੀਆਂ, ਹਲ ਮਿਲ ਜਾਣਗੇ। ਇੱਧਰਲੀ ਸਾਈਡ ਮਿੱਤਰੋ ਰੂਟਾਵੇਟਰ ਵੀ ਪਏ ਆ। ਤੇ ਜਿਵੇਂ ਕਹੀਏ ਇੱਧਰਲੀ ਸਾਈਡ ਤਾਂ ਪੂਰਾ ਸੰਦ ਪੈੜਾ ਕਿਸਾਨੀ ਵਾਲਾ ਬਾਈ ਕੋਲ ਸਾਰਾ ਹੀ ਪਿਆ। ਤੇ ਜਿਹੜੀ ਚੀਜ਼ ਤੁਹਾਡੇ ਫਿੱਟ ਹੁੰਦੀ ਆ, ਜਿਵੇਂ ਮਸ਼ੀਨ ਫਿੱਟ ਆਈ ਆ ਤਾਂ ਮਸ਼ੀਨ WhatsApp ਤੇ ਲਿਖ ਕੇ ਭੇਜ ਦਿਓ, ਰੂਟਾਵੇਟਰ ਲੈਣਾ ਰੂਟਾਵੇਟਰ ਲਿਖ ਕੇ ਭੇਜ ਦਿਓ, WhatsApp ਦੇ ਉੱਤੇ ਮੈਸੇਜ ਕਰ ਦਿਓ। ਉਹ ਤੋਂ ਬਾਅਦ ਤੁਹਾਨੂੰ ਰਿਪਲਾਈ ਮਿਲੂਗਾ ਹੀ ਮਿਲੂਗਾ ਵੀ ਕਿੰਨੇ ਦਾ ਕਿਵੇਂ ਆ, ਸਾਰੀ ਡਿਟੇਲ ਆਪੇ ਵੀਰ ਦੇ ਦੂਗਾ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਤਵੀਆਂ ਤੇ ਹਲ ਦੇਖ ਸਕਦੇ ਹੋ ਮਿੱਤਰੋ, ਗਿਆਰਾਂ, ਤੇਰਾਂ, ਪੰਦਰਾਂ ਲਗਭਗ ਹਲ ਤਾਂ ਮੈਨੂੰ ਲੱਗਦਾ ਸਾਰੇ ਸਾਈਜ਼ ਦੇ ਵਿੱਚ ਹੀ ਬਾਈ ਕੋਲ ਪਿਆ। ਤਵੀਆਂ ਚੌਦਾਂ ਹੀ ਮਿਲਣਗੀਆਂ, ਇੱਕ ਵਾਰੀ ਫੇਰ ਕਹਿਣਾ, ਤਵੀਆਂ ਚੌਦਾਂ ਹੀ ਮਿਲਣਗੀਆਂ। ਸੋ ਨੰਬਰ ਸਕਰੀਨ ਤੇ ਚੱਲੀ ਜਾਂਦਾ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।